پیارے ਸਾਥੀਓ, ਤੁਸੀਂ ਵੇਖ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਰਦੀਪ ਸਿੰਘ ਦਿਗਪਾਲ। ਇੱਕ ਕਵਿਤਾ ਦੀਆਂ ਕੁਝ ਲਾਈਨਾਂ ਤੁਹਾਡੇ ਰੂਬਰੂ ਕਰਨਾ। ਚੰਗੀਆਂ ਲੱਗੀਆਂ, ਸ਼ੇਅਰ ਜ਼ਰੂਰ ਕਰਨਾ। ਲਾਈਨਾਂ ਬਹੁਤ ਹੀ ਬਾਕਮਾਲ ਨੇ, ਅਜ ਦੀ ਹਕੀਕਤ ਨੂੰ ਬਿਆਨ ਕਰਦੀਆਂ ਹੋਈਆਂ। ਲਾਈਨਾਂ ਇਸ ਤਰ੍ਹਾਂ ਨੇ। ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ, ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ, ਦੁਸ਼ਮਣ ਨੂੰ ਵੀ ਯਾਰ ਬਣਾਈ ਬੈਠਾ ਹਾਂ। ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ। ਕੋਝੀਆਂ ਸੋਚਾਂ ਵਾਲਿਆਂ ਦਾ ਨਾ ਜ਼ੋਰ ਚੱਲੇ, ਕੋਝੀਆਂ ਸੋਚਾਂ ਵਾਲਿਆਂ ਦਾ ਨਾ ਜ਼ੋਰ ਚੱਲੇ, ਇਹੋ ਜਿਹਾ ਕਿਰਦਾਰ ਬਣਾਈ ਬੈਠਾ ਹਾਂ, ਇਹੋ ਜਿਹਾ ਕਿਰਦਾਰ ਬਣਾਈ ਬੈਠਾ ਹਾਂ। ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ। ਆਉਂਦਾ ਜਾਂਦਾ ਹਰ ਕੋਈ ਖੜ੍ਹ ਕੇ ਪੜ੍ਹ ਜਾਂਦਾ, ਆਉਂਦਾ ਜਾਂਦਾ ਹਰ ਕੋਈ ਖੜ੍ਹ ਕੇ ਪੜ੍ਹ ਜਾਂਦਾ, ਦਿਲ ਆਪਣਾ ਅਖਬਾਰ ਬਣਾਈ ਬੈਠਾ ਹਾਂ, ਦਿਲ ਆਪਣਾ ਅਖਬਾਰ ਬਣਾਈ ਬੈਠਾ ਹਾਂ। ਹੋ ਸਾਡੇ ਲਈ ਕਵਿਤਾਵਾਂ ਮਾਵਾਂ ਵਾਂਗਰ ਨੇ, ਸਾਡੇ ਲਈ ਕਵਿਤਾਵਾਂ ਮਾਵਾਂ ਵਾਂਗਰ ਨੇ, ਸ਼ਬਦਾਂ ਦਾ ਪਰਿਵਾਰ ਬਣਾਈ ਬੈਠਾ ਹਾਂ, ਸ਼ਬਦਾਂ ਦਾ ਪਰਿਵਾਰ ਬਣਾਈ ਬੈਠਾ ਹਾਂ। ਇਹੋ ਜਿਹਾ ਕਿਰਦਾਰ ਬਣਾਈ ਬੈਠਾ ਹਾਂ, ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ। ਦੁਸ਼ਮਣ ਨੂੰ ਵੀ ਯਾਰ ਬਣਾਈ ਬੈਠਾ ਹਾਂ, ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ। ਹੋ ਕੋਝੀਆਂ ਸੋਚਾਂ ਵਾਲਿਆਂ ਦੇ ਨਾਲ ਲੜਨੇ ਲਈ, ਕੋਝੀਆਂ ਸੋਚਾਂ ਵਾਲਿਆਂ ਦੇ ਨਾਲ ਲੜਨੇ ਲਈ, ਕਲਮ ਨੂੰ ਹੀ ਤਲਵਾਰ ਬਣਾਈ ਬੈਠਾ ਹਾਂ, ਕਲਮ ਨੂੰ ਹੀ ਤਲਵਾਰ ਬਣਾਈ ਬੈਠਾ ਹਾਂ। ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ, ਦੁਸ਼ਮਣ ਨੂੰ ਵੀ ਯਾਰ ਬਣਾਈ ਬੈਠਾ ਹਾਂ। ਉਹ ਆਸੇ ਪਾਸੇ ਜੰਦਰੇ ਚੁੱਕੀ ਫਿਰਦੇ ਨੇ, ਆਸੇ ਪਾਸੇ ਜਿੰਦਰੇ ਚੁੱਕੀ ਫਿਰਦੇ ਨੇ। ਜ਼ੀਰੋ ਦਾ ਦਿਲ ਅਖਬਾਰ ਬਣਾਈ ਬੈਠਾ, ਜ਼ੀਰੋ ਦਾ ਦਿਲ ਅਖਬਾਰ ਬਣਾਈ ਬੈਠਾ, ਇਹੋ ਜਿਹਾ ਕਿਰਦਾਰ ਬਣਾਈ ਬੈਠਾ, ਦੁਸ਼ਮਣ ਨੂੰ ਵੀ ਯਾਰ ਬਣਾਈ ਬੈਠਾ। ਜਿਨ੍ਹਾਂ ਨੂੰ ਕਦੇ ਮਹਿਕ ਫੁੱਲਾਂ ਚੋਂ ਆਉਂਦੀ ਸੀ, ਜਿਨ੍ਹਾਂ ਨੂੰ ਕਦੇ ਮਹਿਕ ਫੁੱਲਾਂ ਚੋਂ ਆਉਂਦੀ ਸੀ, ਉਹਨਾਂ ਲਈ ਵੀ ਹਾਰ ਬਣਾਈ ਬੈਠਾ, ਉਹਨਾਂ ਲਈ ਵੀ ਹਾਰ ਬਣਾਈ ਬੈਠਾ, ਇਹੋ ਜਿਹਾ ਕਿਰਦਾਰ ਬਣਾਈ ਬੈਠਾ। ਅੱਗ ਲਾ ਕੇ ਜੋ ਮਿਰਚਾਂ ਉੱਤੇ ਪੁੱਕਦੇ ਸਨ, ਅੱਗ ਲਾ ਕੇ ਜੋ ਮਿਰਚਾਂ ਉੱਤੇ ਪੁੱਕ ਜਾਂਦੇ, ਉਹਨਾਂ ਨੂੰ ਗਮਗਾਰ ਬਣਾਈ ਬੈਠਾ ਹਾਂ, ਉਹਨਾਂ ਨੂੰ ਗਮਗਾਰ ਬਣਾਈ ਬੈਠਾ ਹਾਂ, ਇਹੋ ਜਿਹਾ ਕਿਰਦਾਰ ਬਣਾਈ ਬੈਠਾ ਆਂ, ਦੁਸ਼ਮਣ ਨੂੰ ਯਾਰ ਬਣਾਈ ਬੈਠਾ ਹਾਂ। ਹੋ ਸੰਧੂ ਨਾ ਤੂੰ ਡਰੀਂ ਹੁਣ ਡਿੱਗਣ ਡੋਲਣ ਤੋਂ, ਸੰਧੂ ਨਾ ਤੂੰ ਡਰੀਂ ਹੁਣ ਡਿੱਗਣ ਡੋਲਣ ਤੋਂ, ਤੈਨੂੰ ਸ਼ਾਹ ਅਸਵਾਰ ਬਣਾਈ ਬੈਠਾ ਹਾਂ, ਤੈਨੂੰ ਸ਼ਾਹ ਅਸਵਾਰ ਬਣਾਈ ਬੈਠਾ ਹਾਂ, ਇਹੋ ਜਿਹਾ ਕਿਰਦਾਰ ਬਣਾਈ ਬੈਠਾ ਹਾਂ, ਦੁਸ਼ਮਣ ਨੂੰ ਵੀ ਯਾਰ ਬਣਾਈ ਬੈਠਾ ਹਾਂ, ਕਾਗਜ਼ ਦੀ ਦੀਵਾਰ ਬਣਾਈ ਬੈਠਾ ਹਾਂ, ਦੁਸ਼ਮਣ ਨੂੰ ਵੀ ਯਾਰ ਬਣਾਈ ਬੈਠਾ ਹਾਂ। ਕਿਸ ਤਰ੍ਹਾਂ ਦੀ ਕਵਿਤਾ ਲੱਗੀ? ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ। ਧੰਨਵਾਦ ਹੋਏਗਾ। ਮਨੁੱਖਤਾ ਤੇ ਲੋੜਵੰਦਾਂ ਦੀ ਹਮੇਸ਼ਾ ਮਦਦ ਕਰਦੇ ਰਿਹਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।